ਕੋਠੇ ਵਿੱਚ 110 ਨੰਬਰ ਲਾਜਪਤਪੁਰ ਨਗਰ ਵਿੱਚ ਲੇਡੀ ਅੰਦਰ ਉਹਦੀ ਬੇਟੀ ਬਾਹਰ ਆਈ ਜੀ ਬੱਚੇ ਤਾਂ ਬਾਹਰ ਹੀ ਐ ਇੱਕ ਆਈ ਹੋਈ ਉਹ 2 ਵਜੇ ਕਿਤੇ ਮਾਰਕੀਟ ਗਈ ਤੇ 3:30 ਵਜੇ ਡੋਰ ਬੈਲ ਵੱਜੀ ਉਹਨਾਂ ਨੇ ਖੋਲਿਆ ਤੇ ਤਿੰਨ ਬਰਦੇਸੀ ਮੂੰਹ ਬੰਨਿਆ ਹੋਇਆ ਸੀ ਜਦੋਂ ਮੂੰਹ ਬੰਨਿਆ ਮਤਲਬ ਗੇਟ ਖੋਲਿਆ ਤੇ ਇੱਕਦਮ ਉਹਨਾਂ ਲੱਗਾ ਵੀ ਇਹ ਤਾਂ ਬੰਨੇ ਮੂੰਹ ਵਾਲੇ ਨੇ ਤੁਸੀਂ ਕੌਣ ਹੋ ਕੌਣ ਹੋ ਪੁੱਛ ਜਿੰਨੀ ਦੇਰ ਨੂੰ ਪੁੱਛਣਾ ਸੀ ਉਨੀ ਦੇਰ ਨੂੰ ਉਹਦਾ ਮੂੰਹ ਬੰਦ ਕਰਕੇ ਤਿੰਨੋਂ ਜਣੇ ਅੰਦਰ ਹੀ ਲੈ ਗਏ ਚੰਗੀ ਤਰ੍ਹਾਂ ਮੂੰਹ ਬੰਦ ਕਰਿਆ ਜਿੰਨਾ ਕਿ ਵਿਚਾਰੇ ਆਪਣੇ ਆਪ ਨੂੰ ਬਚਾਣ ਲਈ ਹੱਥ ਪੈਰ ਮਾਰ ਸਕਦੇ ਸੀ ਮਾਰੇ ਪਰ ਤਿੰਨ ਬੰਦੇ ਹੋਣ ਤੇ ਇਕੱਲੇ ਨਹੀਂ ਹੋਵੇ ਤੇ ਕਾਬੂ ਨਹੀਂ ਮਤਲਬ ਬੰਨਾਰੇ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਉੱਥੇ ਘਰੁੰਡੇ ਵੀ ਇਹਨਾਂ ਦੇ ਜਿਵੇਂ ਲੱਗੇ ਐ ਕੋਸ਼ਿਸ਼ ਦੇ ਨਾਲ ਉਹਨਾਂ ਨੂੰ ਮੰਝੇ ਤੇ ਲਟਾ ਕੇ ਇੱਕ ਬੰਦਾ ਉਹਦੇ ਪੁੱਠੀ ਲਟਾ ਕੇ ਆਪ ਉਹਦੇ ਉੱਤੇ ਬਹਿ ਗਿਆ ਤੇ ਮੂੰਹ ਟੱਕ ਲਿਆ ਤੇ ਘਰ ਵਿੱਚ ਜੋਸਮਾਨ ਸੀ ਤਲਾਸ਼ੀ ਲਈ ਜੋ ਉਹਨਾਂ ਦੇ ਪਰਸ ਤੋਂ ਨਿਕਲੇ ਆ ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਿਹੜੀਆਂ ਚੂੜੀਆਂ ਪਾਈਆਂ ਸੀ ਰਿੰਗ ਪਾਈ ਸੀ ਉਹ ਲੈ ਫਿਰ ਲੋਕਰ ਵਿੱਚ ਜੋ ਜੋਸਮਾਨ ਉਹਨਾਂ ਦੇ ਘਰ ਪਿਆ ਸੀ ਉਹਨਾਂ ਨੂੰ ਅੰਦਾਜ਼ਾ ਲੈ ਨਹੀਂ ਲੱਗ ਰਿਹਾ ਵੀ ਕੀ ਹੈਗਾ ਸੀ ਕੀ ਨਹੀਂ ਉਹ ਚੋਰੀ ਕਰਕੇ ਦਾਤ ਉਹਨਾਂ ਦੇ ਹੱਥ ਵਿੱਚ ਸੀ ਜਿਹਦੇ ਤੋਂ ਵੀ ਦਾਤ ਜਦੋਂ ਨੈਚਰਲ ਆਲਾ ਤੁਹਾਨੂੰ ਫੜ ਕੇ ਬੰਦਾ ਏਦਾਂ ਲੈ ਗਏ ਤੁਸੀਂ ਇਸ ਪੋਜੀਸ਼ਨ ਜਾਂ ਹਾਲਤ ਵਿੱਚ ਨਹੀਂ ਹੁੰਦਾ ਕਿਉਂਕਿ ਦਾਤ ਉਹਨਾਂ ਨੇ ਬਿਲਕੁਲ ਉਹਨਾਂ ਦੇ ਰੱਖ ਦਿੱਤੀ ਸੀ ਕਿ ਲੱਗੀ ਨਾ ਜਾਏਗੀ ਠੀਕ ਫਿਰ ਵੀ ਉਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਬੰਦ ਕਰਕੇ ਇਸ 2:30 ਵਜੇ ਤੋਂ ਲੈ ਕੇ ਸਿਰਫ 10 ਮਿੰਟ ਹੀ ਉਹਨਾਂ ਨੇ ਲਾਏ ਤੇ ਉਹਨੂੰ ਕੁੰਡੀ ਮਾਰ ਕੇ ਬਾਹਰ ਨਿਕਲ ਗਏ ਉਹਨਾਂ ਨੇ ਪਿੱਛੇਲਾ ਕਮਰਾ ਪਿੱਛਲਾ ਦਰਵਾਜ਼ਾ ਖੋਲ ਕੇ ਤੇ ਆਵਾਜ਼ਾਂ ਮਾਰਨੀ ਸ਼ੁਰੂ ਕਰ ਦਿੱਤੀ ਤਾਂ ਸਾਨੂੰ ਪਤਾ ਲੱਗਾ ਕਿ ਇਸ ਕਰ ਚੋਰੀ ਦਾ ਨਹੀਂ ਮੈਂ ਕਹੂੰਗੀ ਡਾਕਾ ਹੀ ਲਿਆ। ਯਾਨੀ ਕਿ ਬੰਦਕ ਬਣਾਇਆ ਗਿਆ। ਬੰਦਕ ਹੀ ਬਣਾਇਆ ਗਿਆ ਉਹਨਾਂ ਨੂੰ। ਔਰ ਲਾਜਪਤਪੁਰ ਨਗਰ ਚ 15-20 ਦਿਨਾਂ ਦੇ ਵਿੱਚ ਤੀਸਰੀ ਹਮਾਰ ਦਾ। ਅੱਗੇ ਕਿਸੇ ਦੇ ਘਰ ਕੱਟ ਕੱਪ ਕੇ ਮੋਟਰ ਲਾ ਕੇ ਲੈ ਕੇ ਪਾਣੀ ਕਿਸੇ ਦੇ ਘਰੋਂ ਟੂਟੀਆਂ ਲਾ ਕੇ ਕਿਸੇ ਦੇ ਲੇਬਰ ਲੱਗੀ ਹੋਈ ਸੀ ਉਹਨਾਂ ਦੇ ਲੇਬਰ ਦਾ ਮੋਟਰਸਾਈਕਲ ਚੁੱਕ ਕੇ ਲੈ ਗਏ ਹਾਰਟ ਆਫ ਦਾ ਸਿਟੀ ਲਾਜਪਤਪੁਰ ਮੰਨਿਆ ਜਾਂਦਾ ਦੋ ਨਾਕੇ ਇੱਕ ਨਗੋਦ ਚੌਂਕ ਇੱਕ ਰੂਟ ਵੇਅ ਤੇ ਕੋਲਾ ਫਿਰ ਵੀ ਡਾਰਪੋ ਚੌਰਾ ਨੇ ਖਤਮ ਕੀਤਾ ਹੋਇਆ ਪਰ ਇਹ ਚੀਜ਼ਾਂ ਚੱਲ ਰਹੀ ਹੈ ਕਿ ਕੀ ਗੱਲ ਕੀ ਹੋਈ ਤੇਲ ਬੰਦੇ ਆਏ ਨੇ ਹਾਂਜੀ ਮੈਂ ਦਰਵਾਜ਼ਾ ਖੜਕਾਇਆ ਤੂੰ ਨਹੀਂ ਕਰੀ ਚਲ ਗਈ ਦਰਵਾਜ਼ਾ ਖੋਲਿਆ ਮੈਂ ਤੇ ਇੱਕ ਬੰਦਾ ਅੰਦਰ ਵੜਿਆ ਅਨਸੱਖਿਆ ਮਾਰਦੀ ਹੋਈ ਨਿਕਲਿਆ ਨਹੀਂ ਦੂਸਰੇ ਨੇ ਭੜਿਆ ਮੈਨੂੰ ਐਸੇ ਦਬੋਤ ਲਾ ਜਿੱਥੇ ਤੁਸੀਂ ਬੈਠੇ ਹੋ ਹਾਂਜੀ ਇੱਥੇ ਪਿੱਛੇ ਨੇ ਇਹ ਮੇਰਾ ਮੂੰਹ ਬੰਦ ਕੀਤਾ ਇੱਕ ਨੇ ਚੂੜੀਆਂ ਉਤਾਰੀਆਂ ਨੇ ਮੰਦਰੀ ਉਤਾਰੀ ਟੌਪਸ ਉਤਾਰੀਆਂ ਨੇ ਔਰ ਪਕੜ ਕੇ ਮਨੁੱਖ ਨੇ ਮੈਨੂੰ ਉਹ ਉਸ ਤੋਂ ਮੇਰੇ ਤੇ ਲਾਗਣਾ ਉੱਥੇ ਜਾ ਕੇ ਬੈਠ ਕੇ ਰਟਾਤਾ ਬੈਠ ਕੇ ਰਟਾ ਕੇ ਵੱਕੀ ਪਰਨੇ ਮੈਨੂੰ ਕਿ ਮੇਰੇ ਤੇ ਇੱਕ ਬੰਦਾ ਬਰ ਤੜ ਕੇ ਬੈਠ ਗਿਆ ਮੂਦ ਬੋਚਾ ਦੋ ਬੰਦੇ ਫੋਲਾ ਫੋਲੀ ਕਰਦੇ ਕੀ ਕੀ ਲੈ ਕੇ ਕੀ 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 70000 ਰੁਪਏ ਲੱਗੇ ਨੇ 70000 ਜੇਵਲ ਕਰਕੇ ਲੱਗੇ ਨੇ ਮੇਰਾ ਸੋਚ ਅਡੀ ਜਿਸ ਵੇਲੇ ਕਟਨ ਹੋਈਏ ਉਸ ਵੇਲੇ ਤੁਸੀਂ ਇਕੱਲੇ ਸੀ ਘਰ ਦੇ ਵਿੱਚ ਮੈਨੂੰ ਅੱਛਾ ਤੇ ਫੈਮਿਲੀ ਦੇ ਵਿੱਚ ਕੌਣ ਕੌਣ ਹੁੰਦਾ ਉਸ ਤਰ੍ਹਾਂ ਉਸਾਂ ਮੈਂ ਇਕੱਲੇ ਨੇ ਬੱਚੇ ਹੁੰਦੇ ਨੇ ਨਾਲ ਮੇਰੇ ਹੂੰ ਅੱਜੇ ਗਏ ਸੀਗੇ ਕਦੇ ਕਦੀ ਦੇਖੇ ਹੋ ਬੰਦੇ ਐ ਨਹੀਂ ਮੈਂ ਦੇਖੇ ਨਹੀਂ ਮੈਂ ਕਦੇ ਕੱਤੇ ਆਈ ਸੀਗੇ ਮੈਨੂੰ ਇਹ ਨਹੀਂ ਪਤਾ ਮੈਂ ਤਾਂ ਅੰਦਰ ਸੀਗੇ ਮੈਂ ਤਾਂ ਦਰਵਾਜ਼ਾ ਖੋਲ ਕੇ ਆਇਆ ਨਾ ਖੋਲਿਆ ਮੈਂ ਤੇ ਤੂੰ ਬਾਹਰੋਂ ਬੂਹ ਖੋਲਣ ਗਿਆ ਸੀ ਤੇ ਸੋਸ਼ਲ ਬੋਰਡ ਉਹਨਾਂ ਦੀ ਬੀਨ ਦੇ ਚੇਰੇ ਹਾਂਜੀ ਕੀ ਗੱਲ ਕੀ ਹੋਈ ਪਾਜੀ ਸਾਨੂੰ ਟੈਲੀਫੋਨ ਆਇਆ ਸੀਗਾ 110 ਨੰਬਰ ਪੁਲਿਸ ਦੇ ਵਿੱਚ ਸਨੈਕਿੰਗ ਹੋਈ ਹੈ ਹੂੰ ਉਸ ਮੌਕੇ ਤੇ ਆਇਆ ਤੇ ਵੀਡੀਓ ਫੁਟੇਜ ਦੇਖ ਰਹੇ ਹਾਂ ਕਿ ਜਿਹੜੀ ਹੈ ਜਿਹਦਾ ਵਿਟਮ ਹੈ ਉਹਦਾ ਸਟੇਟਮੈਂਟ ਖਲੀ ਗਿਆ ਬਾਕੀ ਇਹ ਸਾਡਾ ਗ੍ਰਪ ਪ੍ਰੋਸੈਸ ਕਰ ਰਿਹਾ ਹਾਂ ਜਿਤਨਾ ਖੋਈ ਹੈ ਉਹਨੇ ਕੀ ਦੱਸਿਆ ਭਾਜੀ ਉਹਨੇ ਅਹੀ ਦੇਖੋ ਸ਼ਾਮ ਨੂੰ 3 ਵਜੇ ਮੇਰੀ ਬੈਲ ਵੱਜੀ ਹੈ ਤੇ ਅੰਦਰ ਤੋਂ ਤਿੰਨ ਬੰਦੇ ਆ ਗਏ ਮੇਰਾ ਮੂੰਹ ਡੱਬ ਲਿਆ ਮੇਰਾ ਬਸ ਮੇਰੇ ਮੁੰਡੇ ਨੇ ਬੰਦਾਰ ਸੀ ਗਿਆ ਟੋਪਸ ਤੇ ਪੂਰੇ ਤੇ ਕੈਸ਼ ਕੈਸ਼ ਨਾ ਵੀ ਦੱਸਦੇ ਆ ਹਲੇ ਕੈਸ਼ ਦਾ ਉਹ ਇਨਵੈਸਟਮੈਂਟ ਦੱਸਿਆ ਨਹੀਂ ਹੈ ਕੋਈ ਮਰੀ ਦੀ ਵਿੱਚ ਕੋਈ ਨਹੀਂ ਔਨ ਬੋਰਡ ਆਪਾਂ ਸਾਨੂੰ ਉਹਨਾਂ ਨੇ 18000 ਐਸਟੀਮੇਟ ਦੱਸਿਆ ਵਾ ਸਾਨੂੰ ਤਾਂ 14-15000 ਰੱਖਿਆ ਹੈ ਹਾਂ ਸਰ ਕੋਈ ਹਥਿਆਰ ਵਗੈਰਾ ਮਿਲੇ ਅੰਦਰੋਂ ਹਾਂ ਮਿਲਿਆ ਕੀ ਹਥਿਆਰ ਮਿਲਿਆ ਦੇਖੋ ਦਾਤੀਆ ਮਿਲਿਆ ਹੈ ਤੇ ਹੁਣ ਕੀ ਕਾਰਵਾਈ ਫੁਟੇ ਜਾਈ ਸਾਹਮਣੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਕਾਰਵਾਈ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਨਾ ਠੀਕ ਹੈ ਠੀਕ ਜੀ